ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਮੈਂ ਬਹੁਤ ਅਰਸੇ ਬਾਅਦ ਪਾਕਿਸਤਾਨ ਐਮਬੈਸੀ 'ਚ ਗਿਆ ਸੀ, ਕਿਉਂਕਿ ਬਹੁਤ ਸਾਰੀਆਂ ਪ੍ਰਤੱਖ ਸ਼ਖਸੀਅਤਾਂ ਪਾਸੋਂ ਮੈਨੂੰ ਕਿਹਾ ਗਿਆ ਸੀ ਕਿ ਅਸੀਂ ਪਾਕਿਸਤਾਨ ਗੁਰਧਾਮਾਂ ਦੀ ਯਾਤਰਾ ਕਰਨ ਲਈ ਜਾਂਦੇ ਹਾਂ। ਖਾਸ ਤੌਰ ਤੇ ਪੰਜਾਬੀ ਇੰਡਸਟਰੀਅਲ ਸੁਸਾਇਟੀ ਦੇ ਮੈਂਬਰਾਂ ਨੇ ਮੈਨੂੰ ਕਿਹਾ ਸੀ। ਉਸ ਤੋਂ ਬਾਅਦ ਮੇਰਾ ਆਪਣਾ ਵੀ ਦਿਲ ਸੀ ਕਿ ਗੁਰੂ ਰਾਮਦਾਸ ਪਾਤਸ਼ਾਹ ਦਾ ਪ੍ਰਕਾਸ਼ ਉਤਸਵ, ਜਿਹੜੀ ਅਸੀਂ ਪਿਛਲੇ ਸਾਲ ਨਹੀਂ ਸੀ ਜਾ ਸਕੇ, ਉਸ ਨੂੰ ਮਨਾਉਣ ਦੇ ਲਈ ਵੀ ਅਸੀਂ ਉਹਨਾਂ ਕੋਲੋਂ ਪਰਮਿਸ਼ਨ ਲੈ ਕੇ ਆਏ। ਇਹ ਗੱਲ ਅਸੀਂ ਦੋਨੋਂ ਕਰਨ ਗਏ ਸਾਂ, ਪਰ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੋਈ ਕਿ ਉਹਨਾਂ ਨੇ ਹੋਰ ਕਿਹਾ ਵੀ ਅਸੀਂ ਤੁਹਾਡੇ ਵਾਸਤੇ ਅੱਜ ਇੱਕ ਹੋਰ ਫੈਸਲਾ ਕੀਤਾ ਹੈ। ਉਹਨਾਂ ਨੇ ਦੱਸਿਆ ਕਿ ਫੈਸਲਾ ਇਹ ਕੀਤਾ ਹੈ, ਜਿਹੜੇ ਵੀ ਬੰਦੇ ਪੈਂਹਠ ਸਾਲ ਤੋਂ ਉੱਪਰ ਦੇ ਹੈਗੇ, ਉਹ ਅਗਰ ਆਪਣੇ ਪਰਿਵਾਰ ਸਮੇਤ ਗੁਰਧਾਮਾਂ ਦੇ ਦਰਸ਼ਨ ਕਰਨ ਲਈ ਤੇ ਜਿਸ ਜਗ੍ਹਾ ਤੋਂ ਆਏ ਨੇ ਉਸ ਜਗ੍ਹਾ ਤੋਂ ਉਹਨਾਂ ਨੇ ਜਾਣਾ ਹੋਵੇ ਤੇ ਉਹਨਾਂ ਲਈ ਅਸੀਂ ਵੀਜ਼ੇ ਜਿਹੜੇ ਨੇ ਜ਼ਰੂਰ ਦਿਆ ਦਿਆ ਕਰਾਂਗੇ। ਮੈਂ ਇਹ ਗੱਲ ਸੁਣ ਕੇ ਬੜੀ ਖੁਸ਼ੀ ਹੋਈ ਔਰ ਮੈਂ ਜਿੰਨਾ ਵੀ ਉਹਨਾਂ ਦਾ ਧੰਨਵਾਦ ਕਰਾਂ, ਉਤਨਾ ਘੱਟ ਹੈ। ਮੈਂ ਹੁਣ ਸਮੁੱਚੇ ਹਿੰਦੁਸਤਾਨ ਦੀ ਸੰਗਤ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਜਿਹੜੇ ਪਰਿਵਾਰ ਹਾਲੇ ਤੱਕ ਸਿੱਖਾਂ ਦੇ ਮਹਾਨ ਸਥਾਨਾਂ ਨੂੰ, ਨਨਕਾਣਾ ਸਾਹਿਬ, ਪੰਜਾ ਸਾਹਿਬ, ਗੁਰੂ ਰਾਮਦਾਸ ਦਾ ਜਨਮ ਸਥਾਨ, ਡੇਰਾ ਸਾਹਿਬ ਜਿੱਥੇ ਗੁਰੂ ਅਰਜਨ ਸਾਹਿਬ ਦੀ ਸ਼ਹਾਦਤ ਹੋਈ ਹੈ, ਕਰਤਾਰਪੁਰ ਸਾਹਿਬ, ਜਾਂ ਜਿੱਥੋਂ ਉਹਨਾਂ ਦੇ ਬਜ਼ੁਰਗ ਜਿਸ ਸ਼ਹਿਰ ਤੋਂ, ਪਿੰਡ ਤੋਂ ਆਏ, ਜਿਹੜੇ ਉਹਨਾਂ ਦੇ ਦਰਸ਼ਨ ਕਰਨ ਚਾਹੁੰਦੇ ਹਨ, ਉਹ ਅਪਲਾਈ ਕਰਨ। ਕਿਸੇ ਕਿਸਮ ਦੀ ਦਿੱਕ- ਦਿੱਕਤ ਆਵੇ ਤੇ ਸ਼੍ਰੋਮਣੀ ਅਕਾਲੀ ਦਲ ਦੀ ਦਿੱਲੀ ਇਕਾਈ ਉਹਨਾਂ ਨੂੰ ਹਰ ਤਰ੍ਹਾਂ ਦੀ ਸਹਾਇਤਾ ਦੇਣ ਵਾਸਤੇ ਤਿਆਰ ਹੈ। ਜਿਹੜਾ ਸਾਡਾ ਦਫ਼ਤਰ ਰਕਾਬਗੰਜ ਗੁਰਦੁਆਰੇ ਤੇ ਬਾ- ਅ, ਪਿਛਲੇ ਪਾਸੇ ਵੇ, ਉੱਥੇ ਸਪੈਸ਼ਲ ਬੰਦੇ ਦੀ ਅਸੀਂ ਡਿਊਟੀ ਲਾਈ ਹੈ। ਜਿਹੜੇ ਪੰਜਾਬ ਚੋਂ ਜਾਂ ਕਿਸੇ ਜਗ੍ਹਾ ਤੋਂ ਬੰਦੇ ਆਣ, ਪਰਿਵਾਰ ਆਣ, ਉਹਨਾਂ ਨੂੰ ਵੀਜ਼ਾ ਲੈਣ ਦੇ ਵਿੱਚ ਪੂਰੀ ਸਹਾਇਤਾ ਦਿੱਤੀ ਜਾਵੇ। ਮੈਂ ਸਮਝਦਾ ਕਿ ਇਹ ਜਿਹਾ ਸੁਨਹਿਰੀ ਮੌਕਾ ਸਿੱਖ ਕੌਮ ਬੜੇ ਦਿਨਾਂ ਤੋਂ ਤਰਸ ਰਹੇ ਸੀ। ਇਹ ਗੱਲ ਲਫ਼ਜ਼ ਕਵਾਂ ਮੈਂ ਗਲਤ ਨਹੀਂ ਹੈ, ਕਿਉਂਕਿ ਸਾਲ ਦੇ ਵਿੱਚ ਕੋਈ ਚਾਰ ਵਾਰ ਜਾਣ ਦਾ ਮੌਕਾ ਦਿੱਤਾ ਜਾਂਦਾ ਸੀ, ਉਹਦੀ ਵੀ ਗਿਣਤੀ ਕਦੇ ਕਿਸੇ ਤਰ੍ਹਾਂ, ਕਦੇ ਕਿਸ ਤਰ੍ਹਾਂ ਘਟ ਰਹੀ ਸੀ ਤੇ ਕਈ ਵਾਰ ਲੋਕਾਂ ਨੂੰ ਕੰਮ ਪੈ ਜਾਂਦਾ ਸੀ, ਉਹ ਉਹਨਾਂ ਦਿਨਾਂ 'ਚ ਨਹੀਂ ਸੀ ਜਾ ਸਕਦੇ ਤੇ ਉਹ ਉਹਨਾਂ ਦਰਸ਼ਨਾਂ ਤੋਂ ਵਾਂਝੇ ਰਹਿ ਰਹੇ ਸਨ ਸਿੱਖ। ਅੱਜ ਮੈਂ ਬੇਨਤੀ ਕਰਾਂਗਾ, ਇਸ ਮੌਕੇ ਨੂੰ ਅਸੀਂ ਪੂਰੀ ਤਰ੍ਹਾਂ ਅਵੇਲ ਕਰੀਏ ਔਰ ਜਿਤਨੇ ਵੱਧ ਤੋਂ ਵੱਧ ਅਸੀਂ ਉਹਨਾਂ ਦੇ ਗੁਰਧਾਮਾਂ ਦੇ ਦਰਸ਼ਨਾਂ ਲਈ ਸੰਗਤ ਜਾਏਗੀ, ਓਨਾ ਵੱਧ ਸਾਡਾ ਉਸ ਗੁਰੂ ਪ੍ਰਤੀ, ਉਸ ਅਕਾਲ ਪ੍ਰਤੀ ਸ਼ਰਧਾ ਤੇ ਸਤਿਕਾਰ ਵਧੇਗਾ। ਤੇ ਜਿਹੜੇ ਗੁਰਦੁਆਰੇ ਸਾਡੇ ਉੱਥੇ ਹਨ, ਸਾਡੇ ਜਾਣ ਨਾਲ, ਸੰਗਤ ਦੇ ਜਾਣ ਨਾਲ ਗੁਰਦੁਆਰਿਆਂ ਦੇ ਸੰਗਤ ਵਿੱਚ ਵਾਧਾ ਹੁੰਦਾ ਹੈ। ਤੇ ਮੈਂ ਬਹੁਤੀ ਗੱਲ ਨਹੀਂ ਕਰਨੀ ਚਾਹੁੰਦਾ, ਬੜੀ ਨਿਮਰਤਾ ਸਹਿਤ ਬੇਨਤੀ ਕਰਨੀ ਚਾਹੁੰਦਾ, ਇਹ ਜਿਹੜੀ ਉਹਨਾਂ ਨੇ ਖੁੱਲ੍ਹ ਦਿੱਤੀ ਹੈ, ਹਰ ਸਿੱਖ ਪਰਿਵਾਰ ਇਹ ਮਨ ਬਣਾ ਲਵੇ ਕਿ ਮੈਂ ਆਪਣੇ ਬੱਚਿਆਂ ਨੂੰ ਲਿਜਾ ਕੇ ਗੁਰੂ ਨਾਨਕ ਦੇ ਦਰਸ਼ਨ ਕਰਵਾਉਣੇ ਨੇ, ਉੱਥੇ ਗੁਰੂ ਅਰਜਨ ਸਾਹਿਬ ਦੇ ਸ਼ਹੀਦੀ ਸਥਾਨ ਤੇ ਦਰਸ਼ਨ ਕਰਨੇ ਨੇ, ਉੱਥੇ ਸ਼ਰਧਾ ਤੇ ਸਤਿਕਾਰ ਭੇਟ ਕਰਨੀ ਹੈ, ਗੁਰੂ ਰਾਮਦਾਸ ਪਾਤਸ਼ਾਹ ਅੰਮ੍ਰਿਤਸਰ ਦੇ ਬਾਣੀ ਦੇ ਜਨਮ ਸਥਾਨ ਤੇ ਜਾ ਕੇ ਦਰਸ਼ਨ ਕਰਨੇ। ਮੈਨੂੰ ਉਮੀਦ ਹੈ ਸੰਗਤਾਂ ਬਹੁਤ ਵੱਡੇ ਸ਼ਰਧਾ ਤੇ ਸਤਿਕਾਰ ਨਾਲ ਪਾਕਿਸਤਾਨ ਦੀ ਸਰਕਾਰ ਕੋਲੋਂ ਵੀਜ਼ਾ ਲੈ ਕੇ ਉੱਥੇ ਜਾਣਗੇ। ਹੁਣ ਉਹਨਾਂ ਨੂੰ ਕਿਸੇ ਕਿਸਮ ਦੀ ਦਿੱਕਤ ਨਹੀਂ ਆਉਣ ਲੱਗੀ। ਇਤਨੀ ਬੇਨਤੀ ਕਰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।